ਤਰ ਜਿਹੜਾ ਤੁਸੀਂ ਹੈਰੋ ਨੂੰ ਫੜੀ ਆ ਉਸ ਸੰਬੰਧ ਵਿੱਚ ਕੀ ਕਹਿੰਦੇ ਦਿਖੋ ਜੀ ਪੰਜਾਬ ਸਰਕਾਰ ਦੀ ਨਸ਼ਾ ਰੋधी ਮੁਹਿੰਮ ਤੇ ਡਰਗ ਅਗੇਂਸਟ ਬਿਲਕੁਲ ਨਾਟ ਆਲਵੇਸ ਪਾਲੀ ਨੋਪੋਸਟਲ ਬਾਲ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈਡਮ ਅਸ਼wini ਘੋਟਿਆਲ ਐਸਐਸਪੀ ਸ਼ਰਦਮਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਨਿਸ਼ਾਨਦੇਸ਼ ਤੇ थाना ਕੁਮਾਨ ਦੀ Polres थाना ਦੇ ਐਸਐਚਓ ਨੌਜੁਕਤ ਕੁਰਾ ਸਿੰਘ ਨੇ ਇੱਕ ਵੇਕਲੀ ਨੂੰ ਆਈ 20 ਕਾਰ ਕਿ ਜਿਵੇਂ ਕੁਮੋਸ਼ੋ ਕੁਨਟੀ ਦੀ 255 ਗ੍ਰਾਮ ਹੈ ਉਹ ਮਸਮੀਰ ਕਾਬੂ ਕਰਕੇ ਪ੍ਰਦਰਸ਼ਿਤ ਕੀਤਾ ਇੱਕ ਯਪ ਨਰੀਕਾ ਬਰਾੰਦੀ ਹੈ 250 ਗ੍ਰਾਮ ਦੀ ਹੈ ਇਸ ਨਾਲ ਅਸੀਂ ਹਲਕਾ ਹੈਗੀ ਇਹ ਜਿਹੜੀ ਸਾਡੀ ਮੋਹਿਮ ਹੈ ਮੈਸੇਜ ਦੇ ਖਿਲਾਫ ਲਗਾਤਾਰ ਜਲਦੀ ਰਹੇਗੀ ਇਸੇ ਤਰ੍ਹਾਂ ਦੀ ਰਹੇਗੀ ਸਭ ਨੂੰ ਇਹ ਹੀ ਮੇਰੀ ਬੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਬਿਲਕੁਲ ਸਾਡੇ ਕੋਲੋਂ ਬਾਰਨਿੰਗ ਆ ਉਹ ਨਸ਼ਾ ਦੇ ਕਾਰੋਬਾਰ ਤੋਂ ਪੰਚ ਕਰ ਦੇਵੇ ਇਹ ਤਾਂ ਅਸੀਂ ਇਸ ਨੂੰ ਹੁਣ ਜਿਹੜਾ ਇਹ ਹੜਾ ਕਪੂਆ ਲਾਸੀਟੀ ਗੀਸਟ ਫਾਈਨੈਂਸ਼ੀਅਲ ਇਨਵੈਸਟਮੈਂਟ ਘਰਾਂ ਮੇ ਜਿਹੜੀ ਜਿਹੜੀ ਇਹ ਦੀ ਪੂਰਾ ਚੈੱਕਅਪ ਚੈੱਕ ਕਰਾਂਗੇ ਜਿਹੜੀ ਨੇ ਨਸ਼ੇ ਦੀ ਨਸ਼ਾ ਵੇਚ ਕੇ ਕੌਕੀ ਬਣਾਈ ਹੈ ਅਸੀਂ ਉਹਨੂੰ ਅਰੀਫੋਰਡ ਚੈੱਕ ਵੀ ਕਰਾਂਗੇ ਸਰ ਇਹ ਜਿਹੜੇ ਇਹਨੂੰ ਫੜਿਆ ਉਹ ਨਸ਼ਾ ਤਸਕਰ ਨੂੰ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਅਰੀ ਪੱਟੀਵਾ ਰੋਡ ਪੱਟੀਵਾ ਰੋਡ ਪੈਂਦੀ ਹੈ ਕਮਾਣਾ ਤੇ ਉਥੋਂ ਇੱਕ ਸਰਪਤ ਹੋਇਆ ਸਰ ਇਹਦਾ ਨਾਮ ਕੀ ਹੈ ਇਹ ਪਿੰਡ ਕਿੱਥੇ ਪਿੰਡ ਅਨਮੋਲ ਸਿੰਘ ਪੁੱਤਰ ਸੁਖਵਿੰਦਰ ਸਿੰਘ ਆ ਪਿੰਡ ਚਿਮਾ ਖੁੱਡੀ ਦਾ ਇਹਦੇ ਦਾ ਪਰਚਾ ਸਟੋਰ ਹੋਇਆ 82 ਨੰਬਰ ਆ ਕੱਲ ਦਾ ਡੇਟਿਡ ਹੈ ਤੈਨਸ਼ੀ ਟਾਕ ਤੈਨਸ਼ੀ ਟੋਬੀ ਅੰਡਰ ਸੈਕਸ਼ਨ ਐਂਡ ਸੈਕਟਰ ਇਹ ਸਰਕਰਤਾ ਕੀ ਜਿਕੇ ਅਮ ਅਨਫਰਚਨਟਲੀ ਇਹ ਇੰਡੀਅਨ ਆਰਮੀ ਦਾ ਦੁਦਾ ਅ ਹਾਂ ਜੀ ਸਰ ਇਹ ਦਾ ਕੋਈ ਪਿਸ਼ੋਕੜ ਕੋਈ ਕ੍ਰਿਮੀਨਲ ਰਿਆ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ ਪਿਸ਼ੋਕੜ ਹੋ ਜਾ ਕੋਈ ਕ੍ਰਿਮੀਨਲ ਬੋਰਨਸ ਤਾਂ ਨਹੀਂ ਆਇਆ ਬਟ ਇਹ ਇੱਥਾ ਜਾਪਦਾ ਜਿਦ ਜਦ ਵੀ ਅਮੀਰ ਹੁੰਦੇ ਚੱਕਰ ਵਿੱਚ ਇਹ ਤਾਂ ਲੈ ਗਿਆ ਇਹ ਕੋਈ ਡਰਗ ਮੰਦੀ ਵੀ ਫੜੀ ਗਈ ਕੋਈ ਸਰ ਹਾਂ 431 3100 390 ਰੁਪਏ ਰਿੰਦਾ ਕੋਈ ਨਹੀਂ ਲੱਭਦਾ ਸਰ ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਇਸ ਨੂੰ ਅੱਜ ਵਿੱਚ ਕੀਤਾ ਮਾਨ ਲਿਆ ਇਹਦਾ ਪਰਫਾਰਮੈਂਸ ਰਿਪੋਰਟ ਆ ਜਿਹੜਾ ਅਸੀਂ ਦਾ ਤੁਹਾਨੂੰ ਇਸ ਨੂੰ ਨਹੀਂ ਕਰਾਂਗੇ ਇਹਦੇ ਜਿਹੜੀ ਵੀ ਬੈਕਫੋਰਵਰਡ ਫੋਲਡਿੰਗ ਹੈ ਗਿਆ ਜੀ ਉਹਨੂੰ ਵੀ ਮਾਰ ਰਿਹਾ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਅਜਿਹੀ ਕੋਈ ਚੀਜ਼ ਕੋਈ ਜੀ ਇਹਦੀ ਜਿਹੜੀ ਬ੍ਰਾਂਮੀ ਹੋਈ ਹੈ ਇੱਕ ਕਾਰਡੀਓ ਕੰਪਿਊਟਰ ਕੰਡਾ ਵੀ ਨਾਲ ਲਿਆ ਸਰ ਇਹਨ ਦਾ ਸਾਕਾ ਕੋਲ ਨਹੀਂ ਕਰਦੇ ਇਹਦੇ ਬਾਅਦ ਇਹ ਜੋ ਮੈਡੀਕਲ ਕਰਾਉਣੇ ਦਾ ਸਪਸ਼ਟ ਹੋਏਗਾ ਜੀ ਇਸ ਨਾਲ ਕਿਸੇ ਨੂੰ ਨਹੀਂ ਸਾਕਾ ਕਰਦਾ ਇਸ ਤਰ੍ਹਾਂ ਦਾ ਤਰ ਤੋ ਇਸ ਪਬਲਿਕ ਨੂੰ ਕੀ ਫੀਲ ਕਰ ਰਿਹਾ ਪਬਲਿਕ ਲਈ ਸਾਡੀ ਬਿਲਕੁਲ ਉਹੀ ਪੀੜ ਹੈ ਜਿਹੜਾ ਨਸ਼ਾ ਕੋਈ ਇਸ ਜਨਤਕ ਦੰਦ ਫਸ ਗਿਆ ਹੈ ਕੋਈ ਕੰਮ ਵਾਲਾ ਹੈ ਉਹ ਜ਼ਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਕੋਪੇਟ ਸੈਂਟਰ ਹੈਗੇ ਉੱਥੇ ਜਾ ਕੇ ਦਵਾਈ ਦਵਾਈ ਦੇ ਠੀਕ ਹੋਵੇ ਜਾਂ ਹਰ ਨਾ ਰਸਤਾ ਕੈਮ ਕਰੇ ਅਸੀਂ ਉਸ ਨੂੰ ਉਹਨਾਂ ਸੈਂਟਰਾਂ ਵਿੱਚ ਦਵਾ ਕੇ ਦਵਾਈ ਦਵਾਵਾਂਗੇ ਤਾਂ ਕਿ ਉਹ ਇਹ ਛੱਡ ਕੇ ਤੇ ਸਮਾਜ ਦੇ ਨਿਗੁਮਤਾ ਰਾਹ ਜਾ ਕੇ ਆਪਣੀ ਜ਼ਿੰਦਗੀ ਕਰੇ ਤੇ ਦੂਜੀ ਤਰਫ ਜੇ ਕੋਈ ਨਸ਼ਾ ਵੇਚਦਾ ਹੈ ਉਹਦੀ ਕਮਾਈ ਖਾਂਦਾ ਹੈ ਉਹਦੇ ਸਾਡੇ ਪੂਰੀ ਜਾਂ ਕੋਈ ਹੋਰ ਵਰਨਿੰਗ ਆ ਉਹਦੇ ਵਾਸਤੇ ਜੇਲ ਬਣੀ ਹੈ ਉਸ ਨੂੰ ਉਸੇ ਮਕਾਮ ਤੱਕ ਜਾਵਾਂਗੇ